ਹੁਣ ਪੱਚੀ ਸਾਲ ਵਾਲੇ ਦੇ ਨਾਲ ਪੱਚੀ ਬੰਦੇ ਨਹੀਂ ਹੈਗੇ ਟੋਟਲ। ਉਹ ਦੇਖ ਲਓ, ਖੇਰ ਖੱਖੜੀ ਕਰੇਲੇ ਹੋਇਆ ਪਿਆ ਅਕਾਲੀ ਦਲ।
ਮੁੱਖ ਮੰਤਰੀ Bhagwant Mann ਨੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰੂਨੀ ਕਲੇਸ਼ ਬਹਾਨੇ ਸੁਖਬੀਰ ਬਾਦਲ ਨੂੰ ਘੇਰਿਆ। ਉਹਨਾਂ ਅਕਾਲੀ ਦਲ ਵੱਲੋਂ ਪੰਜਾਬ ਤੇ ਲੰਬਾ ਸਮਾਂ ਰਾਜ ਕਰਨ ਦੇ ਦਾਅਵਿਆਂ ਤੇ ਚੁਟਕੀ ਲਈ। ਸੀਐਮ ਮਾਨ ਨੇ ਬੇਅਦਬੀ ਘਟਨਾਵਾਂ ਨੂੰ ਲੈ ਕੇ ਵੀ ਮੁੜ ਅਕਾਲੀ ਦਲ ਤੇ ਸਵਾਲ ਚੁੱਕੇ।
ਇਹ ਤੋਂ ਪਹਿਲਾਂ ਵਾਲੀਆਂ ਪਾਰਟੀਆਂ ਨੇ ਕੰਮ ਕੀਤਾ ਲੁੱਟਣ ਦਾ। ਲੁੱਟ ਲੋ, ਲੁੱਟ ਲੋ, ਢਾਬੇ ਲੁੱਟ ਲੋ, ਬੱਸਾਂ ਲੁੱਟ ਲੋ, ਰੇਤਾ ਲੁੱਟ ਲੋ, ਸ਼ਰਾਬ ਦੇ ਠੇਕੇ ਲੁੱਟ ਲੋ, ਲੁੱਟ ਲੋ, ਆਪਦੇ ਪੁੱਤ ਭਤੀਜੇ ਸਾਲੇ ਜੀਜੇ ਸਾਰੇ ਸੈੱਟ ਕਰ ਦੋ, ਲੋਕਾਂ ਵੱਲ ਕੋਈ ਧਿਆਨ ਨਾ ਦਿਓ। ਪਬਲਿਕ ਦਾ ਕੀ ਹੈ, ਮਰਨਾ ਮਰਨ ਦੋ, ਕਿਸਮਤ ਤੇ ਛੱਡ ਦੋ, ਲਾਵਾਰਿਸ ਛੱਡ ਦੋ, ਇਹਨਾਂ ਨੂੰ ਕੁਝ ਨਹੀਂ ਹੁੰਦਾ। ਡਾਂਗਾ ਮਾਰੋ, ਕੁੱਟੋ, ਪਾਣੀ ਦੀਆਂ ਬਾਛੜਾਂ ਇਹਨਾਂ ਦੇ ਉੱਤੇ ਸੁੱਟੋ, ਟੈਂਕੀਆਂ ਤੇ ਚੜ੍ਹ ਲੈਣ ਦੋ, ਕੁਝ ਨਹੀਂ ਹੁੰਦਾ, ਕਿਉਂਕਿ ਰਾਜ ਕਰਾਂਗੇ ਪੱਚੀ ਸਾਲ। ਲੈ ਐਂ ਪੱਚੀ ਸਾਲ ਕਰੋਗੇ। ਹੁਣ ਪੱਚੀ ਸਾਲ ਵਾਲੇ ਦੇ ਨਾਲ ਪੱਚੀ ਬੰਦੇ ਨਹੀਂ ਹੈਗੇ ਟੋਟਲ। ਉਹ ਦੇਖ ਲਓ, ਖੇਰ ਖੱਖੜੀ ਕਰੇਲੇ ਹੋਇਆ ਪਿਆ ਅਕਾਲੀ ਦਲ, ਕੀ ਹਾਲਤ ਹੋ ਗਈ। ਕਾਰਨ ਇਹ ਇਹ ਕਿਹਨੇ ਕੀਤਾ? Bhagwant Mann ਨੇ ਨਹੀਂ ਕੀਤਾ। ਕਈ ਬੰਦੇ ਮੇਰਾ ਨਾਂ ਲਈ ਜਾਂਦੇ ਨੇ, ਕਹਿੰਦੇ Bhagwant Mann ਨੇ ਜਦੋਂ ਦਾ ਆਇਆ ਕਹਿੰਦੇ ਅਕਾਲੀ ਦਲ ਖਾ ਗਿਆ ਇਹ। ਉਹ ਮੈਂ ਕਿਹਾ ਮੈਂ ਨਹੀਂ ਖਾਧਾ ਓਏ, ਗੁਰੂ ਨੇ ਕੀਤਾ ਕੰਮ। ਉਹ ਜਿਹੜੀ ਗੁਰੂ ਦੀ ਬਾਣੀ ਰੋਲੀ ਹੈ ਇਹਨਾਂ ਨੇ, ਉਹ ਗੁਰੂ ਨੇ ਚੱਕੀ ਚ ਚਲਾਈ ਹੈ ਚੱਕੀ ਉਹਨੇ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਦੀ ਬਹੁਤ ਬਰੀਕ ਹੈ। ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਮੱਚ ਗਈ। ਹੁਣ ਆਪਦੇ ਕੈਂਡੀਡੇਟ ਤੋਂ ਹੀ ਮੁੱਕਰ ਗਏ। ਤੱਕੜੀ ਕਿਧਰੇ ਹੋਰ ਫਿਰਦੀ ਹੈ, ਸੁਖਬੀਰ ਹਾਥੀ ਤੇ ਚੜਿਆ ਫਿਰਦਾ ਹੈ।